ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਜਤਿੰਦਰ ਪ੍ਰਿੰਜਾ, ਧਾਰੀਵਾਲ ਵਾਸੀ। ਆਪ ਸਭ ਨੂੰ ਪਤਾ ਵਾ, 22 ਜਨਵਰੀ 2024 ਦਿਨ ਸੋਮਵਾਰ ਅਯੋਧਿਆ ਵਿੱਚ ਰਾਮ ਜੀ ਦਾ ਭਵਯ ਮੰਦਿਰ ਬਣ ਕੇ ਤਿਆਰ ਹੈ। ਉਸ ਦਿਨ ਉਹਨਾਂ ਦੀ ਮੂਰਤੀ ਸਥਾਪਨਾ ਹੋ ਰਹੀ ਹੈ। ਉਹਨਾਂ ਦੇ ਉਪਲਕਸ਼ ਵਿੱਚ ਇੱਕ 500 ਸਾਲ ਬਾਅਦ ਵੱਡੀ ਦੀਵਾਲੀ ਮਨਾਈ ਜਾ ਰਹੀ ਹੈ ਜੋ ਸਾਡੇ ਧਾਰੀਵਾਲ ਵਿੱਚ ਵੀ ਇਸ ਟਾਈਮ ਅਯੋਧਿਆ ਨਗਰੀ ਬਣੀ ਹੋਈ ਹੈ।
ਜੀ। ਬਿਲਕੁਲ।
ਅਯੋਧਿਆ ਤੋਂ ਆਏ ਹੋਏ ਸ਼ੱਕਰ, ਚਾਵਲ, ਰਾਮ ਜੀ ਦਾ ਦਰਬਾਰ ਤੇ ਪੁਸ਼ਪ, ਜੋ ਅਸੀਂ ਨਰਿੰਦਰ ਪ੍ਰਿੰਜਾ ਦੀ ਅਗਵਾਈ ਹੇਠ ਹਰ ਮੁਹੱਲੇ, ਹਰ ਗਲੀ, ਹਰ ਸ਼ਹਿਰ ਵਿੱਚ ਵੰਡ ਰਹੇ ਹਾਂ।
ਜੀ। ਜੀ।
ਅੱਗੋਂ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ। ਹੁਣ 22 ਜਨਵਰੀ ਦੇ ਉਪਲਕਸ਼ ਵਿੱਚ 20 ਜਨਵਰੀ ਦਿਨ ਸ਼ਨੀਵਾਰ ਪਹਿਲਾਂ ਸ਼੍ਰੀ ਹਨੂੰਮਾਨ ਜੀ ਦਾ ਮੰਦਿਰ ਸ਼੍ਰੀ ਰਮਾਇਣ ਜੀ ਦਾ ਪਾਠ ਆਰੰਭ ਹੋਊਗਾ, ਜੋ ਕਿ 21 ਜਨਵਰੀ ਦਿਨ ਐਤਵਾਰ ਸਵੇਰੇ 11:30 ਵਜੇ ਉਹ ਰਮਾਇਣ ਦਾ ਭੋਗ ਪਊਗਾ। ਉਹਦੇ ਬਾਅਦ ਸੰਕੀਰਤਨ, ਆਰਤੀ ਤੇ ਪ੍ਰਸ਼ਾਦ ਰੂਪੀ ਲੰਗਰ ਵਰਤਾਇਆ ਜਾਊਗਾ। 21 ਜਨਵਰੀ ਨੂੰ ਧਾਰੀਵਾਲ ਸ਼ਹਿਰ ਵਿੱਚ ਸਾਰੀ ਜਗਮਗ ਲਾਈਟ ਨਾਲ ਸਜਾਇਆ ਜਾਊਗਾ, ਜਿਹਦੇ ਵਿੱਚ LED, LCD ਸਭ ਲਗਾਈਆਂ ਜਾ ਰਹੀਆਂ। 22 ਜਨਵਰੀ, 22 ਜਨਵਰੀ ਦਿਨ ਸੋਮਵਾਰ, ਉਸ ਦਿਨ ਬੱਸ ਸਟੈਂਡ, ਵੱਡੇ ਬੱਸ ਸਟੈਂਡ ਧਾਰੀਵਾਲ ਵਿੱਚ ਇੱਕ ਭਵਯ ਰਾਮ ਦਰਬਾਰ ਬਣਾਇਆ ਜਾ ਰਿਹਾ ਹੈ। ਇੱਕ ਵੱਡੀ ਸਟੇਜ ਬਣਾਈ ਜਾ ਰਹੀ ਹੈ, ਜਿਸ ਵਿੱਚ ਸਵੇਰੇ 8 ਵਜੇ ਹਵਨ ਯੱਗ ਆਰੰਭ ਹੋਊਗਾ, ਜਿਹੜੇ 10 ਵਜੇ ਪੂਰਨ ਆਹੂਤੀ ਪਊਗੀ। ਉਹਦੇ ਬਾਅਦ ਪ੍ਰਸ਼ਾਦ ਰੂਪੀ ਲੰਗਰ ਵਰਤਾਇਆ ਜਾਊਗਾ। 11 ਵਜੇ, ਠੀਕ 11 ਵਜੇ ਸ੍ਰੀ ਸੁੰਦਰਕਾਂਡ ਜੀ ਦਾ ਪਾਠ ਆਰੰਭ ਹੋਊਗਾ, ਜਿਹੜੀ 1 ਵਜੇ ਰਾਮ ਜੀ ਦੀ ਆਰਤੀ ਹੋਊਗੀ। ਉਹਦੇ ਬਾਅਦ ਸਵਾਮੀ ਰਾਮਦਾਸ ਜੀ ਬਹਿਰਾਮਪੁਰ ਵਾਲੇ ਧਾਰੀਵਾਲ ਪਹੁੰਚ ਰਹੇ ਨੇ, ਉਹ ਆਪਣੇ ਪ੍ਰਵਚਨ ਰਾਮ ਕਥਾ ਸਾਨੂੰ ਸੁਣਾਉਗੇ। ਉਹਦੇ ਬਾਅਦ 2 ਵਜੇ ਪ੍ਰਸ਼ਾਦ ਰੂਪੀ ਲੰਗਰ ਵਰਤਾਇਆ ਜਾਊਗਾ। ਉਹਦੇ ਬਾਅਦ ਸ਼ਾਮੀ 4 ਵਜੇ ਸ਼੍ਰੀ ਰਾਜਕੁਮਾਰ ਜੀ ਅਵਤਾਰ ਐਂਡ ਪਾਰਟੀ ਪਠਾਨਕੋਟ ਵਾਲੇ, ਉਹ ਵੀ ਧਾਰੀਵਾਲ ਆ ਰਹੇ ਨੇ, ਉਹ ਰਾਮ ਜੀ ਦਾ ਸੰਕੀਰਤਨ ਕਰੂਗੇ ਤੇ ਸ਼ਾਮੀ 7 ਵਜੇ ਲੰਗਰ ਪ੍ਰਸ਼ਾਦ ਰੂਪੀ ਫੇਰ ਵਰਤਾਇਆ ਜਾਊਗਾ। 7:30 ਵਜੇ ਆਤਿਸ਼ਬਾਜ਼ੀ ਉੱਥੋਂ ਕਾਦੀਆਂ ਵਾਲੇ ਆ ਰਹੇ ਨੇ, ਉਹ ਵੀ ਤੁਹਾਨੂੰ ਆਤਿਸ਼ਬਾਜ਼ੀ ਦੇ ਨਜ਼ਾਰੇ ਦਿਖਾਲੂਗੇ। ਇੱਕ ਹੋਰ ਹੈ, 21,000 ਦੀਵਾ ਜੋ ਧਾਰੀਵਾਲ ਵਿੱਚ 22 ਜਨਵਰੀ 2024 ਅਯੋਧਿਆ ਵਿੱਚ ਜਿਹੜਾ ਭਵਯ ਰਾਮ ਮੰਦਿਰ ਦੀ ਮੂਰਤੀ ਸਥਾਪਨਾ, ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹਦੇ ਉਪਲਕਸ਼ ਵਿੱਚ 21,000 ਦੀਵੇ ਚਲਾਏ ਜਾਊਗੇ। ਇਸੇ ਨਾਲ ਮੈਂ ਕਹਿੰਦਾ, ਸਾਰਾ ਸ਼ਹਿਰ ਵਾਸੀ ਧਾਰੀਵਾਲ ਵਾਲੇ ਸਾਰੇ ਹੀ ਉੱਥੇ ਬੱਸ ਸਟੈਂਡ ਵਿੱਚ ਪਹੁੰਚਣ ਤੇ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।